ਤੇ ਕੀ ਲੱਗਦਾ ਵੀ ਇਹ ਚੈਨੀ ਚੋਰੀ ਵਰਗੇ ਮਾਮਲੇ ਜਿਹੜੇ ਪਾਏ ਨੇ, ਭਾਨਾ ਇਹੋ ਜਿਹਾ ਕੋਈ ਕਰ ਲੂ? ਸੋ ਮੈਂ ਸਰਕਾਰ ਨੂੰ ਇਸ ਸਟੇਜ ਤੋਂ ਚੇਤਾਵਨੀ ਦੇ ਦੇਣਾ ਚਾਹੁੰਦਾ ਕਿ ਆ ਹਜੇ ਸ਼ੁਰੂਆਤ ਹੈ। ਦੋ ਘੰਟੇ ਤੱਕ ਇੱਥੇ ਦੇਖਿਓ ਵੀ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆਉਣੀ ਹੈ। ਸੋ ਇਹ ਉਹ ਨੇ ਜਿਹੜੇ ਇਨਸਾਫ ਪਸੰਦ ਲੋਕ ਨੇ। ਸੋ ਬੇਨਤੀ ਹੈ ਕਿ ਅਜਿਹਾ ਕੋਈ ਨਾ ਕੀਤਾ ਜਾਵੇ ਸਰਕਾਰ ਦੁਆਰਾ ਜਿਹੜਾ ਬਾਅਦ ਦੇ ਵਿੱਚ ਉਹਨੂੰ ਭੁਗਤਣਾ ਪਵੇ। ਹੁਣ ਯਾਦ ਰੱਖਿਓ, ਚੌਵੀ ਦੇ ਵਿੱਚ ਆਹ ਜਿਹੜੀ ਨੌਜਵਾਨੀ ਹੈ, ਆਹ ਜਿਹੜੀ ਲੋਕ ਨੇ, ਇਹ ਤੁਹਾਡੀ ਜੜ ਪੁੱਟ ਕੇ ਸੁੱਟ ਦੇਣਗੇ ਜੇ ਤੁਸੀਂ ਆਹੀ ਕੰਮ ਕਰਦੇ ਰਹੇ। ਮੈਂ ਨਾਲ ਦੇ ਨਾਲ ਸਟੇਜ ਚਲਾਉਂਗਾ, ਨਾਲ ਨਾਲ ਵਿੱਚੋਂ ਤੁਹਾਡੇ ਨਾਲ ਗੱਲਬਾਤ ਆਪਾਂ ਕਰਦੇ ਰਵਾਂਗੇ। ਸੋ ਦੇਖਦੇ ਹਾਂ ਕਿ ਹੁਣ ਅਗਲਾ ਪਲਾਨ ਕੀ ਹੈ। ਕਿਰਪਾ ਕਰਕੇ ਜਿਹੜੇ ਦੂਰ ਦੂਰ ਖੜੇ ਨੇ ਸਾਰੇ ਬਾਈ ਹੋਏ ਆਪਣੇ ਮੈਟ ਵਿਛੇ ਨੇ, ਆ ਕੇ ਆਪਾਂ ਜਗ੍ਹਾ ਲੈ ਲਈਏ ਬਈ, ਬਹਿ ਜਾਈਏ। ਗੱਡੀਆਂ ਸਾਰੀਆਂ ਇਸ ਪਾਸੇ ਲਾ ਦਿਓ। ਸਾਰੀਆਂ ਕਿਸਾਨ ਜਥੇਬੰਦੀਆਂ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਸਾਰੀਆਂ ਦਾ ਤਹਿ ਦਿਲੋਂ ਸਵਾਗਤ ਹੈ। ਹਰ ਇੱਕ ਦੇ ਜਿਹੜਾ ਇਹਨਾਂ ਦਾ ਲੀਡਰ ਹੋਊਗਾ ਉਹ ਬੁਲਾਇਆ ਜਾਊਗਾ, ਉਹ ਬੋਲੂਗਾ। ਕਿਰਪਾ ਕਰਕੇ ਆਪਾਂ ਬਹਿ ਜਾਈਏ, ਜਿੱਥੇ ਵੀ ਆਵਾਜ਼ ਆਉਂਦੀ ਹੈ ਬਹਿ ਜਾਈਏ, ਆਪਾਂ ਆਪਦਾ ਸਥਾਨ ਗ੍ਰਹਿਣ ਕਰੀਏ, ਫਿਰ ਅਗਲੀ ਕਾਰਵਾਈ ਨਾਲ ਹੀ ਆਪਾਂ ਸ਼ੁਰੂ ਕਰਦੇ ਹਾਂ। ਸੀਆਈਡੀ ਵਾਲੇ ਵੀਰ ਫਿਰਦੇ ਹੋਣਗੇ ਪੁਲਿਸ ਵੱਲੋਂ, ਦੱਸ ਦਿਓ ਬਾਈ ਰਿਪੋਰਟ ਹੁਣ ਚੱਜ ਨਾਲ ਵੀ ਆਹ ਵਾ ਸਰਕਾਰੇ ਤੇਰਾ ਕੰਮ, ਤੇਰੀਆਂ ਚੌਵੀ ਚ ਜੜ੍ਹਾਂ ਪੱਟਣ ਨੂੰ ਤਿਆਰ ਹੈ ਨੌਜਵਾਨੀ। ਕਿਰਪਾ ਕਰਕੇ ਜ਼ਰੂਰ ਮੈਸੇਜ ਆਪਦੀ ਸਰਕਾਰ ਤੱਕ ਲਾ ਦਿਓ। ਜਿਵੇਂ ਹੀ ਅਗਲਾ ਕੋਈ ਮੈਨੂੰ ਆਉਂਦੀ ਹੈ ਸੂਚਨਾ, ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਧੰਨਵਾਦ।
ਮੇਰਾ ਵੀਰ ਗੱਲ ਕਰਕੇ ਗਿਆ
ਦੇਖੀਏ ਮੈਂ ਸਾਫ ਚੱਲਦਾ ਪੂਰਾ ਵਧੀਆ
ਵੀ ਸਾਰੇ ਹੀ ਇੱਥੇ ਰਾਜਨੀਤਿਕ, ਸਮਾਜ ਸੇਵੀ, ਪ੍ਰੈਸ ਵਾਲੇ ਵੀਰ ਸਾਡੇ ਜਿਹੜੇ ਸੰਸਥਾ ਬਣੀ ਹੋਈ ਹੈ,
ਹੈ। ਹਾਂ, ਸਹੀ ਚੱਲੀ ਜਾਂਦਾ ਨਾ।
ਉਹਨਾਂ ਦੇ ਵੀ ਬੁਲਾਰੇ ਅਸੀਂ ਚਾਹੁੰਦੇ ਵੀ ਲਾਜ਼ਮੀ ਇੱਥੇ ਬੋਲਣਾ, ਪਰ ਮੈਂ ਸਾਰੇ ਹੀ ਇੱਥੇ ਪਹੁੰਚਣ ਵਾਲੇ ਬੁਲਾਰੇ ਸਾਹਿਬਾਨਾਂ ਨੂੰ ਬੇਨਤੀ ਅਪੀਲ ਕਰੂੰਗਾ ਵੀ ਜਿਹੜੀ ਅਸੀਂ ਕੰਮ ਦੀ ਖਾਤਰ ਇੱਥੇ ਪਹੁੰਚੇ ਹਾਂ, ਉੱਥੇ ਉਹੀ ਗੱਲ ਕੀਤੀ ਜਾਵੇ ਜਿਹੜੇ ਭਾਨੇ ਸਿੱਧੂ ਨੂੰ ਅਸੀਂ ਰਿਹਾ ਕਰਾਉਣ ਵਾਸਤੇ ਇਹ ਸਟੇਜ ਚਲਾਈ ਹੈ।
ਸੋ ਭਰਾਵੋ, ਜਿਹੜੀ ਮੈਂ ਗੱਲ ਕਰਦਾ ਸੀ ਵੀ ਉਹ ਭਾਨੇ ਸਿੱਧੂ ਦੀ ਸਟੇਜ ਤੋਂ ਗੱਲ ਕਰਨੀ ਚਾਹੁੰਦੇ ਚਾਹੁੰਦੀ ਚਾਹੀਦੀ ਆ, ਚਾਹੇ ਉਹ ਅਕਾਲੀ ਆ, ਚਾਹੇ ਉਹ ਕਾਂਗਰਸੀ ਆ, ਸਾਡਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ ਹੈਗਾ। ਸਾਡਾ ਸੰਬੰਧ ਸਿਰਫ ਤੇ ਸਿਰਫ ਧੱਕੇਸ਼ਾਹੀ ਦੇ ਵਿਰੁੱਧ ਆ ਗਿਆ। ਜਿੱਥੇ ਵੀ ਧੱਕੇਸ਼ਾਹੀ ਹੁੰਦੀ ਆ, ਉੱਥੇ ਸਾਡੀ ਜਥੇਬੰਦੀ ਤੇ ਸਾਰੀਆਂ ਭਰਾਤਰੀ ਜਥੇਬੰਦੀਆਂ ਖੜਦੀਆਂ ਨੇ। ਪਰ ਮੈਂ ਬੇਨਤੀ ਕਰੂੰ, ਇੱਥੇ ਬਹੁਤ ਸਾਰੇ ਪੋਲੀਟੀਕਲ ਲੀਡਰਾਂ ਨੇ ਆਉਣਾ, ਕਿ ਸਿਰਫ ਭਾਨੇ ਸਿੱਧੂ ਤੇ ਬੋਲਿਆ ਜਾਵੇ, ਉਹਨੂੰ ਕਿਹੜੇ ਰੋਡ ਸ਼ਰਤਾਂ ਤੋਂ ਬਿਨਾਂ ਬਾਹਰ ਲਿਆਉਣਾ, ਕਿਵੇਂ ਲੜਾਈ ਲੜਨੀ ਆ, ਲੜਾਈ ਨੂੰ ਸੇਧ ਕਿਵੇਂ ਦੇਣੀ ਆ। ਕਿਉਂਕਿ ਜਿਹੜਾ ਅੱਜ ਆਪਾਂ ਉਨੱਤੀ ਤਰੀਕ ਦਾ ਪ੍ਰੋਗਰਾਮ ਲਿਖਿਆਗਾ, ਉਹ ਇੱਕ ਦਿਨ ਦੀ ਕਿਤੇ ਖਾਤਰ ਖਾਤਰ ਲਿਖਿਆਗਾ। ਅਗਲਾ ਐਕਸ਼ਨ ਆਪਾਂ ਐਲਾਨ ਕਰਨਾ ਗਾ ਜਦੋਂ ਆਪਣੀ ਸਟੇਜ ਦੀ ਸਮਾਪਤ ਹੋਣੀ ਆ। ਸਟੇਜ ਦੀ ਸਮਾਪਤੀ ਤੇ ਐਲਾਨ ਕਰਾਂਗੇ, ਤੇੜੀਆਂ ਲਿਆ ਦਿਆਂਗੇ ਸਰਕਾਰ ਨੂੰ, ਸਰਕਾਰ ਨੂੰ ਦੱਸ ਦਿਆਂਗੇ ਵੀ ਇਹ ਜਿਹੜੇ ਨੌਜਵਾਨਾਂ ਨੂੰ ਤੁਸੀਂ ਨਸ਼ੇੜੀ ਕਹਿੰਦੇ ਹੋ, ਜਿਹੜੇ ਨੂੰ ਚੋਰ ਡਾਕੂ ਕਹਿੰਦੇ ਹੋ, ਜਿਹੜੇ ਨੂੰ ਕਦੇ ਅੱਤਵਾਦ ਦਾ ਫਤਵਾ ਦਿੰਦੇ ਸੀ ਜੋ ਦਿੱਲੀ ਦੇ ਵਿੱਚ ਬੈਠੇ ਸੀ, ਕਦੇ ਕੁਛ ਕਹਿੰਦੇ ਸੀ, ਕਦੇ ਕੁਛ ਕਹਿੰਦੇ ਸੀ, ਕਦੇ ਕੋਈ ਕਸਰ ਨਹੀਂ ਤੁਸੀਂ ਬਾਕੀ ਛੱਡੀ ਕਹਿਣ ਤੋਂ। ਪਰ ਇਹ ਨੌਜਵਾਨ ਅੱਜ ਤੁਹਾਨੂੰ ਦੱਸਣਗੇ, ਆ ਬੈਠੇ ਨੇ ਵਿੱਚ। ਕੁਝ ਪਰਸੈਂਟ ਲੋਕ ਹੋ ਸਕਦੇ ਹੁੰਦੇ ਨੇ ਮਾੜੇ, ਪਰ ਪੰਜੇ ਉਂਗਲਾਂ ਕਦੇ ਮਾੜੀਆਂ ਨਹੀਂ ਹੋਈਆਂ। ਉਂਗਲਾਂ ਤਾਂ ਇਹ ਵੀ ਅਸੀਂ ਜਿਹੜੀਆਂ ਬਾਨਵੇਂ ਲਿਆਂਦੀਆਂ ਨੇ, ਇਹ ਵੀ ਇਸ ਕਰਕੇ ਲਿਆਂਦੀਆਂ ਸੀ, ਇਸ ਕਰਕੇ ਲਿਆਂਦੀਆਂ ਕਿ ਕੋਈ ਬਦਲਾਅ ਆਊਗਾ। ਆਹ ਬਦਲਾਅ ਲਿਆ ਸਾਡੇ ਨੌਜਵਾਨ ਫੜ ਕੇ ਅੰਦਰ ਦੇਣੇ ਸ਼ੁਰੂ ਕਰਤੇ। ਨਸ਼ਾ ਦਿਨੋਂ ਦਿਨ ਵੱਧ ਰਿਹਾ। ਸੋ ਮੈਂ ਲੰਮਾ ਸਮਾਂ ਨਾ ਲੈਂਦਾ ਹੋਇਆ ਮੈਂ ਅਪੀਲ ਕਰਦਾ ਵੀ ਸੜਕ ਤੇ ਜਿੰਨੀਆਂ ਗੱਡੀਆਂ ਖੜੀਆਂ ਨੇ, ਜਾਮ ਧਨੌਲੇ ਵਿੱਚ ਲੱਗ ਗਿਆ ਤੇ ਜਾਮ ਨੂੰ ਖੁਲਾਉਣ ਦੀ ਖਾਤਰ ਸੜਕਾਂ ਗੱਡੀਆਂ ਤੋਂ ਪਾਸੇ ਕਰੋ ਵੀਰ ਬਣ ਕੇ, ਕਿਉਂਕਿ ਸਾਡੇ ਵਿੱਚ ਲੋਕਾਂ ਨੇ ਪਹੁੰਚਣਾ ਜਿਹੜੇ ਲੋਕ ਜਾਮ ਦੇ ਵਿੱਚ ਫਸੇ ਨੇ। ਜੇ ਜਾਮ ਦੇ ਵਿੱਚ ਫਸੇ ਰਹੇ ਤਾਂ ਕਦੋਂ ਸਾਡੇ ਕੋਲ ਆਉਣਗੇ? ਤੇ ਪ੍ਰਸ਼ਾਸਨ ਦੇ ਕੋਲ ਪ੍ਰਸ਼ਾਸਨ ਕਰਕੇ ਦਿਓ, ਉਹ ਨਹੀਂ ਕਰੂਗਾ, ਜਾਮ ਲਵਾ ਕੇ ਖੜਾ ਕੇ ਰੱਖਣਾ ਚਾਹੂਗਾ। ਸੋ ਧੰਨਵਾਦ। ਆਓ ਜੀ ਸੈਕਟਰੀ ਸਾਹਿਬ।
ਬਾਈ ਜੀ, ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਟੇਜ ਦੇ ਉੱਪਰ ਸਿਰਫ ਤੇ ਸਿਰਫ ਗਿਆਰਾਂ ਮੈਂਬਰੀ ਕਮੇਟੀ ਜਾਂ ਜਿਹਨੂੰ ਪਰਮਿਸ਼ਨ ਹੈ। ਬੇਨਤੀ ਹੈ ਜੀ, ਹੁਣੇ ਲੱਗਿਆ ਮੈਨੂੰ ਸੱਦਾ, ਸਿਰਫ ਤੇ ਸਿਰਫ ਗਿਆਰਾਂ ਮੈਂਬਰੀ ਕਮੇਟੀ ਜਾਂ ਜਿਹਨੂੰ ਉੱਥੋਂ ਲਿਖ ਕੇ ਭੇਜਿਆ ਗਿਆ ਸਟੇਜ ਤੇ, ਸਿਰਫ ਉਹੀ ਬੈਠੇ। ਇਸ ਸਟੇਜ ਤੇ ਜਿਵੇਂ ਮੈਂ ਦੱਸ ਚੁੱਕਿਆ, ਹਰ ਇੱਕ ਸਿਆਸੀ ਲੀਡਰ ਆਊਗਾ, ਸਾਡਾ ਖੁੱਲ੍ਹਾ ਸੱਦਾ ਹੈ। ਅਸੀਂ ਕਿਸੇ ਦੇ ਵਿਚਾਰ ਦੇ ਨਾਲ ਸਹਿਮਤ ਜਾਂ ਅਸਹਿਮਤ ਹੋ ਸਕਦੇ ਹਾਂ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ, ਪਰ ਅੱਜ ਸਿਰਫ ਤੇ ਸਿਰਫ ਭਾਨੇ ਸਿੱਧੂ ਦੇ ਲਈ ਇਹ ਸਟੇਜ ਲਾਈ ਗਈ ਹੈ। ਇਸ ਲਈ ਅਸੀਂ ਨਾ ਕਿਸੇ ਦਾ ਵਿਰੋਧ ਕਰਨਾ ਹੈ, ਨਾ ਕਿਸੇ ਦਾ ਪੱਖ, ਸਿਰਫ ਸੁਣਨਾ ਹੈ, ਬੁਲਾਰਿਆਂ ਨੂੰ ਸੁਣਨਾ ਹੈ। ਇੱਕ ਵਾਰ ਫੇਰ ਬੇਨਤੀ, ਸਿਰਫ ਗਿਆਰਾਂ ਮੈਂਬਰੀ ਕਮੇਟੀ ਸਟੇਜ ਤੇ ਬੈਠੂਗੀ। ਮੈਂ ਹੁਣ ਦੋ ਦੋ ਮਿੰਟ ਲਈ, ਸਿਰਫ ਤੇ ਸਿਰਫ ਦੋ ਮਿੰਟ ਲਈ ਬੁਲਾਰੇ ਬੁਲਾਉਣੇ ਨੇ। ਵਿਕਰਮਜੀਤ ਸਿੰਘ ਪਟਿਆਲਾ ਤੋਂ, ਉਹਨਾਂ ਤੋਂ ਬਾਅਦ ਆਕਾਸ਼ਦੀਪ ਸਿੰਘ ਬਲਿਆਲਾ, ਫਿਰ ਗੁਰਬਾਜ ਸਿੰਘ ਰਤੀਆ। ਸੋ ਦੋ ਮਿੰਟ ਲਈ ਮੈਂ ਦੇਣੇ ਨੇ, ਦੋ ਮਿੰਟ ਦੇ ਵਿੱਚ ਬੇਨਤੀ ਹੈ ਕਿ ਸਟੇਜ ਨੂੰ ਆਪ ਹੀ ਖਾਲੀ ਕਰ ਦਿਓ। ਸਭ ਤੋਂ ਪਹਿਲੇ ਬੁਲਾਰੇ, ਹੈਲੋ ਹੈਲੋ, ਹਾਂਜੀ, ਆਹ ਪੁੱਛ ਆ ਕਿਹਦਾ ਆ, ਦੇਖ ਲਓ ਵਾਈਫਾਈ ਦਾ। ਤੇ ਸਿਰਫ ਤੇ ਸਿਰਫ ਦੋ ਮਿੰਟ ਦੇਣੇ ਨੇ। ਪਹਿਲੇ ਬੁਲਾਰੇ ਵਿਕਰਮਜੀਤ ਸਿੰਘ ਜੀ ਪਟਿਆਲਾ।
ਇਕੱਠ ਬਹੁਤ ਆ ਬਾਈ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਭਰਾ ਮੇਰੇ, ਸਾਰੇ ਸ਼ੇਅਰ ਕਰੀ ਚੱਲੋ।
ਆਓ ਜੀ, ਦੋ ਮਿੰਟ ਲਈ ਵਿਕਰਮਜੀਤ ਸਿੰਘ ਪਟਿਆਲਾ। ਆ ਜਾ ਵੀ, ਆ ਜਾ ਮੁੰਡਿਆ। ਬਾਈ ਬਹਿ ਜਾਓ। ਬੇਨਤੀ ਹੈ ਵੀ ਜਾਮ ਜਿਹੜਾ ਬਹੁਤ ਲੱਗ ਗਿਆ, ਕਿਰਪਾ ਕਰਕੇ ਰਾਹ ਦੇ ਵਿੱਚ ਮੈਂ ਫੇਰ ਬੇਨਤੀ ਕਰ ਦਿੰਦਾ, ਜਾ ਕੇ ਗੱਡੀਆਂ ਪਾਸੇ ਕਰਕੇ ਇੱਥੇ ਲਿਆ ਕੇ ਲਾ ਲਈਏ ਆਪਾਂ। ਆਪਾਂ ਰਾਹ ਨਹੀਂ ਰੋਕਣਾ ਬਾਈ ਜੀ, ਲੋਕਾਂ ਨੇ ਆਉਣਾ ਹੈ, ਸੰਗਤ ਨੇ ਆਉਣਾ ਹੈ। ਸੋ ਕਿਰਪਾ ਕਰਕੇ ਜਿਨ੍ਹਾਂ ਦੀਆਂ ਗੱਡੀਆਂ ਨੇ, ਬਾਰ-ਬਾਰ ਉਹ ਬਾਈ ਸਰਪੰਚ ਬੈਠਾ ਹੈ, ਬਾਰ-ਬਾਰ ਮੈਨੂੰ ਕਹਿੰਦਾ ਯਾਰ ਆਹ ਚੀਜ਼ ਕਹੋ। ਸੋ ਬੇਨਤੀ ਮੰਨੋ। ਆਓ ਜੀ, ਵਿਕਰਮਜੀਤ ਸਿੰਘ ਪਟਿਆਲਾ, ਇਸ ਤੋਂ ਬਾਅਦ ਆਕਾਸ਼ਦੀਪ ਸਿੰਘ ਪਟਿਆਲਾ, ਉਹ ਵੀ ਸਟੇਜ ਤੇ ਆ ਜਾਣ ਦੋ ਮਿੰਟ ਲਈ। ਵਿਕਰਮਜੀਤ ਸਿੰਘ ਪਟਿਆਲਾ।
ਸਾਰੀ ਸੰਗਤ ਨੂੰ ਪਹਿਲਾਂ ਤਾਂ ਜੀ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਕੋਟਦੂਨੇ ਬਾਈ ਭਾਨੇ। ਪਹਿਲਾਂ ਮੇਰੇ ਬੇਨਤੀ ਹੈ ਜੀ, ਗੱਡੀਆਂ ਬਾਈ ਬਣ ਕੇ ਸਾਈਡ ਤੇ ਲਾ ਦਿਓ ਰੋਡ ਤੋਂ, ਮੈਨੂੰ ਉਰੋਂ ਜਾਮ ਦਿਖ ਰਿਹਾ। ਬਾਈ ਭਾਨੇ ਇੱਧਰ ਲਿਆ।
ਬਾਈ ਜੀ ਬੇਨਤੀ ਮੰਨੋ ਜੀ, ਰੋਡ ਤੇ ਜਿਹੜੀਆਂ ਗੱਡੀਆਂ ਖੜੀਆਂ ਨੇ ਉਹ ਜਾਮ ਲੱਗ ਰਿਹਾ, ਬਾਰ-ਬਾਰ ਬੇਨਤੀ ਹੈ ਇਸ ਪਾਸੇ ਲਾ ਤੇ ਬਹਿ ਜਾਓ ਵੀਰੇ, ਬਹਿ ਜਾਓ, ਜਿਹੜੇ ਇੱਧਰ ਖੜੇ ਹੋ ਬਹਿ ਜਾਓ, ਬਹੁਤ ਸੰਗਤ ਆਉਣੀ ਹੈ, ਬੈਠੋ। ਬੇਨਤੀ ਮੰਨੋ, ਬੇਨਤੀ ਮੰਨੋ, ਹੱਥ ਜੋੜ ਕੇ ਬੇਨਤੀ ਹੈ, ਬੈਠੋ ਮੇਰੇ ਵੀਰ। ਇੱਧਰ ਆਓ ਵੀਰੇ, ਆ ਨੌਜਵਾਨੀ ਇੱਧਰ ਆਓ ਸਾਰੀ, ਆਓ ਵੀਰੇ, ਵੱਡੇ ਭਾਈ ਆਓ, ਉੱਥੇ ਆਓ ਵੀਰੇ, ਡਟ ਕੇ ਬੈਠੋ ਯਾਰ, ਬੈਠ ਕੇ ਆਪਾਂ ਵਿਚਾਰ ਸੁਣੀਏ। ਹਾਂਜੀ ਪਟਿਆਲਾ ਸਾਹਿਬ।
ਹਾਂਜੀ, ਅੱਜ ਆਪਾਂ ਇੱਥੇ ਬਾਈ ਭਾਨੇ ਦੇ ਹੱਕ ਦੇ ਵਿੱਚ ਖੜੇ ਹੋਏ ਹਾਂ।
ਮੈਂ ਪੰਜਾਬ ਸਰਕਾਰ ਨੂੰ ਇੱਕ ਗੱਲ ਬਹੁਤ ਹੀ ਜ਼ਿਆਦਾ ਸਾਫ਼ ਕਰਕੇ ਦੱਸਣੀ ਚਾਹੁੰਦਾ ਕਿ ਇਹ ਲੋਕ ਨੇ ਜਿਹੜੇ ਇਹ ਇਕੱਲੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਨਹੀਂ, ਇਹ ਤੁਹਾਡੇ ਰੋਸ ਦੇ ਬਰਾਬਰ ਖੜੇ ਹੋਏ ਨੇ। ਇਹ ਤੁਹਾਡੇ ਤੋਂ ਅੱਕੇ ਹੋਏ ਲੋਕ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਖੂੰਜੇ ਲਾਉਣਗੇ। ਕੁਝ ਸਮੇਂ ਪਹਿਲਾਂ ਮਹਾਰਾਜਾ ਸਤੌਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੋ ਤਿੰਨ ਮਹੀਨੇ ਪਹਿਲਾਂ ਇੱਕ ਸਪੀਚ ਦੇ ਵਿੱਚ ਕਿਹਾ ਸੀ ਕਿ ਜੰਗਲ ਦੇ ਵਿੱਚ ਵੋਟਾਂ ਪਈਆਂ ਤੇ ਕੁਹਾੜੀ ਜਿੱਤ ਗਈ। ਤੇ ਆਉਂਦੇ ਜਾਂਦੇ ਨੇ ਕਿਸੇ ਨੇ ਦਰਖਤਾਂ ਕੋਲੋਂ ਪੁੱਛਿਆ ਕਿ ਭਾਈ ਤੁਸੀਂ ਕੁਹਾੜੀ ਜਿਤਾਤੀ, ਕੀ ਗੱਲ ਹੋ ਗਈ? ਉਸ ਸਮੇਂ ਦਰਖਤਾਂ ਨੇ ਜਵਾਬ ਦਿੱਤਾ ਕਿ ਭਾਈ ਸਾਨੂੰ ਭੁਲੇਖਾ ਸੀ ਕਿ ਜਿਹੜੇ ਕੁਹਾੜੀ ਦੇ ਵਿੱਚ ਮੁੱਠਾ ਸੀਗਾ ਉਹ ਸਾਡੀ ਬਰਾਦਰੀ ਦਾ ਸੀ। ਅੱਜ ਮੈਂ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹਣਾ ਕਿ ਕੁਹਾੜੀ ਤਾਂ ਉਹੀ ਹੈ, ਮੁੱਠਾ ਕੌਣ ਹੈ ਭਗਵੰਤ ਮਾਨ ਸਾਹਿਬ, ਇਹ ਤੁਸੀਂ ਦੱਸਿਓ। ਮੈਂ ਸਾਰੇ ਬਾਈਆਂ ਨੂੰ ਬੇਨਤੀ ਕਰਦਾ ਕਿ ਆਪਣੀ ਆਵਾਜ਼ ਬੁਲੰਦ ਕਰੋ। ਜਿਹੜੇ ਘਰ ਬੈਠੇ ਮੈਨੂੰ ਸੁਣ ਰਹੇ ਨੇ, ਉਹ ਇੱਕ ਦਿਨ, ਇੱਕ ਘੰਟਾ, ਦੋ ਘੰਟੇ ਜ਼ਰੂਰ ਕੱਢਿਓ, ਕਿਉਂਕਿ ਜੇ ਇਹ ਤੋਂ ਬਾਅਦ ਆਪਾਂ ਆਵਾਜ਼ ਨਾ ਕੱਢੀ ਤਾਂ ਆਪਾਂ ਸਾਊ ਜਾਂ ਸਰਕਾਰ ਪੱਖੀ ਨਹੀਂ, ਆਪਾਂ ਗੱਦਾਰ ਵੱਜਾਂਗੇ। ਸੋ ਮੈਂ ਬੇਨਤੀ ਕਰਦਾ ਬਾਈ ਸਾਰਿਆਂ ਨੂੰ ਕਿ ਆਪਣੀ ਆਵਾਜ਼ ਬੁਲੰਦ ਕਰੋ ਤੇ ਭਾਨੇ ਬਾਈ ਦੇ ਹੱਕ ਦੇ ਵਿੱਚ ਨਿੱਤਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਬੇਨਤੀ ਹੋਰ ਹੈ ਜੀ, ਆ ਜਿਹੜੇ ਵੀਰ ਇਸ ਪਾਸੇ ਖੜੇ ਨੇ, ਵੀਰੇ ਇੱਥੇ ਬੀਬੀਆਂ ਵਾਸਤੇ ਆ ਜਗ੍ਹਾ, ਇਹਨੂੰ ਖਾਲੀ ਕਰ ਦਿਓ, ਉਸ ਪਾਸੇ ਆ ਜਾਈਏ ਪਿੱਛੇ। ਆ ਜਾਓ ਮੇਰੇ ਵੀਰ, ਆ ਜਾ ਵੀਰ, ਆ ਜਾ, ਆ ਜਾ। ਮੈਂ ਅਗਲੇ ਬੁਲਾਰੇ ਨੂੰ ਬੁਲਾਉਣ ਤੋਂ ਪਹਿਲਾਂ ਇੱਕ ਵਾਰ ਫਿਰ ਬੇਨਤੀ ਕਰਦਾ, ਆ ਵੀ ਜਿਹੜੇ ਵੀਰ ਇਸ ਪਾਸੇ ਖੜੇ ਨੇ, ਵੀਰੇ ਬੈਠੋ। ਖਾਲਸਾ ਜੀ ਬੇਨਤੀ ਹੈ ਜੀ, ਆਓ। ਖੜ ਕੇ ਤਾਂ ਨਹੀਂ ਭਾਨਾ ਰਿਹਾ ਹੁੰਦਾ ਫਿਰ। ਜਿਹੜੇ ਭਾਨੇ ਨੂੰ ਰਿਹਾ ਕਰਾਉਣ ਆਏ ਨੇ ਉਹ ਤਾਂ ਬਹਿ ਜਾਓ, ਜਿਹੜੇ ਫਿਰ ਊਂ ਆਏ ਨੇ ਉਹ ਖੜੇ ਰਹੋ। ਖੜ ਕੇ ਹੋ ਜੂ ਭਾਨੇ ਰਿਹਾ। ਬਾਈ ਐ ਨਾ ਕਰੋ ਵੀਰੇ, ਬੈਠੋ ਬਾਈ ਬਣ ਕੇ। ਬਾਈ ਜੀ ਇੱਧਰ ਸਾਰੇ ਵੀਰਾਂ ਦੇਖੋ ਮੇਰੇ ਸੱਜੇ ਹੱਥ ਸਟੇਜ ਤੇ ਬੈਠੋ ਜੀ। ਵਾਹਿਗੁਰੂ ਬਾਈ ਜੀ ਬਹਿ ਜਾਓ, ਆ ਜਾਓ। ਬਾਈ ਜੀ ਆ ਜਿਹੜਾ ਨਾਲ ਸ਼ੈਲਰ ਹੈ ਉਹਦਾ ਗੇਟ ਖੁਲਾਤਾ ਹੈ, ਗੱਡੀਆਂ ਉਧਰ ਕਰੋ। ਇੱਕ ਵਾਰ ਬੇਨਤੀ, ਸਟੇਜ ਤੇ ਗਿਆਰਾਂ ਮੈਂਬਰੀ ਕਮੇਟੀ ਬੈਠੇ, ਅੱਗੇ ਸਾਰੇ ਵੀਰ ਉਹ ਦੇਖੋ ਪਿੱਛੇ ਸਾਰੀ ਜਗ੍ਹਾ ਖਾਲੀ ਹੈ ਯਾਰ, ਐ ਨਾ ਕਰੋ ਵੀਰੇ ਯਾਰ, ਆਓ ਯਾਰ, ਮੰਨੋ ਯਾਰ, ਸਿਆਣੇ ਬਿਆਣੇ ਆਪਾਂ ਸਾਰੇ ਯਾਰ, ਆਓ ਯਾਰ ਪਿੱਛੇ ਵੀਰੇ, ਆਓ ਮੇਰੇ ਵੀਰ। ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ, ਤੁਹਾਨੂੰ ਸਭ ਨੂੰ ਹੀ ਪਤਾ ਕਿ ਭਾਨੇ ਸਿੱਧੂ ਬਾਈ ਉੱਤੇ ਕਿੱਡਾ ਵੱਡਾ ਜ਼ੁਲਮ ਢਾਹ ਰਹੀ ਆ ਪੰਜਾਬ ਸਰਕਾਰ, ਤੇ ਇਹ ਉਸੇ ਦੌਰ ਨੂੰ ਦੁਹਰਾ ਰਹੇ ਨੇ ਜਿਹੜਾ ਉੱਨੀ ਸੌ ਚੁਰਾਸੀ ਵੇਲੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਿਆ ਗਿਆ ਸੈਂਟਰ ਦੁਆਰਾ। ਤੇ ਅੱਜ ਉਹੀ ਭਗਵੰਤ ਮਾਨ ਸਰਕਾਰ ਉਸੇ ਲੀਹਾਂ ਤੇ ਤੁਰ ਪਈ ਜਿਨ੍ਹਾਂ ਲੀਹਾਂ ਤੇ ਕਦੇ ਕੇਪੀਐਸ ਗਿੱਲ ਤੇ ਕਦੇ ਬੇਅੰਤਾ ਬੁੱਟਰ ਚੱਲੇ ਸੀਗੇ। ਪੰਜਾਬ ਦੀ ਜਵਾਨੀ ਦਾ ਘਾਣ ਅੱਜ ਅੱਜ ਆਪਣੇ ਭਰਾ ਭਾਨੇ ਸਿੱਧੂ ਨੂੰ ਪੁਲਿਸ ਨੇ ਜੇਲ੍ਹ ਦੇ ਅੰਦਰ ਸੁੱਟਿਆ। ਕੁਝ ਮਹੀਨੇ ਪਹਿਲਾਂ ਅੰਮ੍ਰਿਤਪਾਲ ਨੂੰ ਅਤੇ ਕੁਝ ਮਹੀਨੇ ਪਹਿਲਾਂ ਬਾਈ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਰਵਾਈਆਂ ਗਈਆਂ। ਸਾਡੀ ਜਵਾਨੀ ਨੂੰ ਕਦੇ ਵਾਸਤੇ ਵੀ ਇਹ ਨਾ ਕਦੇ ਐਡਵੋਕੇਟ ਬਣਦਾ, ਕਦੇ ਸਾਨੂੰ ਨੌਕਰੀਆਂ ਨਹੀਂ ਦੇਣਗੇ। ਸਾਨੂੰ ਜਾਂ ਖਾੜਕੂ ਕਹਿ ਕੇ ਮਾਰਿਆ ਜਾਊ ਜਾਂ ਜਾਂ ਸਾਨੂੰ ਗੈਂਗਸਟਰ ਕਹਿ ਕੇ, ਜਾਂ ਸਾਨੂੰ ਪਰਚੇ ਦੇ ਕੇ ਜੇਲ੍ਹਾਂ ਦੇ ਅੰਦਰ ਸੁੱਟਿਆ ਜਾਊ। ਅੱਜ ਸਾਡਾ ਭਰਾ ਭਾਨਾ ਸਿੱਧੂ ਕੱਲਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਸਿੱਟਿਆ ਗਿਆ, ਤੇ ਕੱਲ੍ਹ ਨੂੰ ਆਪਣੇ ਚੋਂ ਕੋਈ ਨੌਜਵਾਨ ਚੱਕ ਕੇ ਜਾਂ ਉਹਦਾ ਕੋਈ ਫੇਕ ਐਨਕਾਊਂਟਰ ਬਣਾ ਕੇ ਸਿੱਟ ਦਿੱਤਾ ਜਾਊਗਾ। ਇੱਥੇ ਕਿਸੇ ਨੇ ਨਹੀਂ ਪੁੱਛਣਾ, ਕਿਉਂਕਿ ਸਾਰਾ ਨੈਸ਼ਨਲ ਮੀਡੀਆ ਆਪਣਾ ਪੰਜਾਬ ਦੇ ਜਿਹੜੇ ਕੁਛ ਕੁ ਮੀਡੀਆ, ਯੂਟਿਊਬ ਮੀਡੀਆ ਨੇ, ਉਹੀ ਪੰਜਾਬ ਦੀ ਗੱਲ ਕਰਦੇ ਨੇ, ਬਾਕੀ ਸਾਰੇ ਜਾ ਕੇ ਸੈਂਟਰ ਦੇ ਤਲਵੇ ਚੱਟਦੇ ਨੇ। ਅੱਜ ਭਾਨੇ ਸਿੱਧੂ ਨੂੰ ਪੁਲਿਸ ਨੇ ਸਿੱਟਿਆ, ਕੱਲ੍ਹ ਨੂੰ ਆਪਣੇ ਚੋਂ ਕੋਈ ਆਪਣੇ ਪਿੰਡ ਦਾ ਨੌਜਵਾਨ ਅਰੈਸਟ ਕਰਕੇ ਜੇਲ੍ਹਾਂ ਦੇ ਵਿੱਚ ਸਿੱਟਾ ਦਿੱਤਾ, ਕਿਸੇ ਨੇ ਨਹੀਂ ਬੋਲਣਾ, ਕਿਉਂਕਿ ਇਹਨਾਂ ਨੇ ਡਰ ਇੰਨਾ ਫੈਲਾਤਾ, ਇਹਨਾਂ ਨੇ ਸੰਯਮ ਆਪਾਂ ਨੂੰ ਗੁਲਾਮ ਇੰਨਾ ਬਣਾ ਲਿਆ ਕਿ ਆਪਾਂ ਨੂੰ ਨਿੱਕੀ ਤੋਂ ਨਿੱਕੀ ਪੰਜਾਬ ਦੀ ਗੱਲ ਕਰਦਿਆਂ ਨੂੰ ਵੀ ਡਰ ਲੱਗਦਾ। ਭਾਨਾ ਸਿੱਧੂ ਕਿਸੇ ਦਾ ਪੁੱਤ ਨਹੀਂ। ਭਾਨੇ ਸਿੱਧੂ ਉੱਤੇ ਤੇ ਇੰਨੀ ਕੁੱਟਮਾਰ ਕਰੀ ਗਈ, ਉਹ ਇਨਸਾਨ ਨਹੀਂ? ਉਹਦੇ ਦੁੱਖ ਨਹੀਂ ਲੱਗਦਾ? ਸੀਐਮ ਮਾਨ ਆਪਦੀ ਮਾਤਾ ਨੂੰ, ਉਹਦੀ ਭੈਣ ਨੂੰ ਇੰਨੀਆਂ ਵਧੀਆ ਫੈਸਿਲਿਟੀ ਦੇ ਰਿਹਾ ਗਾ, ਹਨਾ? ਉਹਨਾਂ ਨੇ ਕੀ ਪੰਜਾਬ, ਉਹਨਾਂ ਨੂੰ ਕੀ ਪੰਜਾਬ ਨੂੰ ਦੇਣਾ? ਭਾਨਾ ਸਿੱਧੂ ਜਿਹੜਾ ਪੰਜਾਬ ਦੇ ਹਰ ਮਾੜੇ ਸਮੇਂ ਵਿੱਚ ਪੰਜਾਬ ਦੇ ਨਾਲ ਖੜਿਆ, ਭਾਨੇ ਸਿੱਧੂ ਨੇ ਜਦੋਂ ਹੜ੍ਹ ਆਏ ਉਦੋਂ ਪੰਜਾਬ ਦੇ ਨਾਲ ਖੜਿਆ। ਜਦੋਂ ਵੀ ਕਿਸੇ ਠੱਗ ਏਜੰਟ ਨੇ, ਜਿਹੜੀ ਠੱਗ ਏਜੰਟ ਭਗਵੰਤ ਮਾਨ ਦੀ ਸਰਕਾਰ ਚਲਾ ਰਿਹਾ, ਸਰਕਾਰ ਠੱਗ ਏਜੰਟ ਚਲਾ ਰਹੇ ਨੇ, ਤੇ ਠੱਗ ਏਜੰਟਾਂ ਦੇ ਕਹਿਣ ਤੇ ਹੀ ਭਗ- ਆਪਣੇ ਭਰਾ ਭਾਨੇ ਸਿੱਧੂ ਨੂੰ ਅਰੈਸਟ ਕਰਿਆ ਗਿਆ। ਤੇ ਤਾਂ ਕਰਕੇ ਹੁਣ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ, ਆਪਾਂ ਭਾਨੇ ਸਿੱਧੂ ਨਾਲ ਰਲ ਕੇ ਆਪਾਂ ਪੰਜਾਬ ਦੇ ਠੱਗ ਏਜੰਟਾਂ ਤੋਂ ਆਜ਼ਾਦ ਕਰੀਏ, ਤੇ ਜਿਹੜੀ ਆ ਬੁੱਚੜ ਸਰਕਾਰ ਬਣ ਚੁੱਕੀ ਆ ਪੰਜਾਬ ਦੀ ਜਵਾਨੀ ਦਾ ਘਾਣ ਕਰਨ ਵਾਸਤੇ, ਇਹਦੀ ਆਪਾਂ ਜੜ ਪੁੱਟ ਸੁੱਟੀਏ। ਭਾਨਾ ਸਿੱਧੂ ਜਿੰਦਾਬਾਦ।
ਬਾਈ ਜੀ, ਮੈਂ ਬਾਰ-ਬਾਰ ਬੇਨਤੀ ਕਰਦਾ ਜਗ੍ਹਾ ਨਹੀਂ ਕਰਦਾ। ਇੱਧਰੋਂ ਆ ਜਾਂਦੇ ਨੇ ਬਾਰ-ਬਾਰ ਸੁਨੇਹੇ।
ਹੈਲੋ।
ਆਪਾਂ ਖੜੇ ਕਿਉਂ ਆ ਬਾਈ? ਹੱਥ ਜੋੜ ਕੇ ਕਿਉਂ ਖੜੇ ਆਪਾਂ ਯਾਰ? ਆਪਾਂ ਖੜਨ ਲਈ ਆਏ ਆ ਯਾਰ। ਦੇਖੋ ਪਿੱਛੇ ਕਿੰਨੀ ਜਗ੍ਹਾ ਯਾਰ। ਐ ਨਾ ਕਰੋ ਬਾਈ ਯਾਰ, ਐਡਾ ਬਹਾਨਾ ਰਿਹਾ ਹੋ ਜੂਗਾ ਯਾਰ। ਆਹ ਚੀਜ਼ ਗਲਤ ਹੈ ਬਾਈ ਜੀ। ਹੱਥ ਜੋੜ ਕੇ ਬੇਨਤੀ ਆਓ, ਪਿੱਛੇ ਆਓ, ਆਓ ਮੇਰੇ ਭਾਈ। ਬਾਈ ਜੀ, ਇੱਧਰੋਂ ਛੱਡ ਕੇ ਬੀਬੀਆਂ ਦੇ ਵੀ ਜਗ੍ਹਾ ਛੱਡ ਦਿਓ। ਤੇ ਇੱਕ ਬੇਨਤੀ ਆ, ਜਿਹੜੇ ਵੀ ਸਾਰੇ ਲਾਈਵ ਤੇ ਆ ਰਹੇ ਨੇ, ਤੁਹਾਡੇ ਤੱਕ ਪਹੁੰਚਿਆ ਵੀ ਲਾਈਵ ਦਾ ਲਿੰਕ ਦੇਣ ਦੇ ਲਈ ਤੁਸੀਂ ਪੰਜ ਪੰਜ ਹਜ਼ਾਰ ਰੁਪਏ ਲੈ ਰਹੇ ਹੋ। ਉਹ ਜਿਹੜੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਭਾਈ ਉਹਦਾ ਬੰਦ ਕਰਵਾ ਦਵਾਂਗਾ।
ਕੌਣ ਬਈ ਤੇਰਾ? ਲੌਕ ਖੋਲ ਕੇ ਦੇਈ।
ਇਹ ਆਪਾਂ ਨੂੰ ਰਿਹਾ ਕਰਾਉਣਾ ਹੈ, ਸਗੋਂ ਜਿਹੜਾ ਮੰਗਦਾ ਲਿੰਕ ਦੇ ਦਿਓ। ਕਿੰਨੀ ਗੱਲ ਵੀ ਹੈ ਯਾਰ, ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ, ਇਹ ਚੀਜ਼ ਦੀ ਦੁਬਾਰਾ ਤੁਹਾਨੂੰ ਕੰਪਲੀਟ ਕਰਾ ਦਿਓ। ਇੱਕ ਲਿੰਕ ਮੰਗਦਾ, ਕਿਉਂਕਿ ਸਾਡੇ ਅੱਗੇ ਸਾਰੇ ਪੇਜਾਂ ਦੀ ਇਨਕਮ ਬੰਦ ਕੀਤੀ ਹੋਈ ਸਰਕਾਰ ਨੇ, ਇਸ ਲਈ ਇਸ ਗੱਲ ਤੇ ਗੌਰ ਕੀਤਾ ਜਾਵੇ। ਗੱਡੀਆਂ ਨਾਲ ਸ਼ੈਲਰ ਖੁੱਲ ਜਾਂਦੇ ਆ, ਗੱਡੀਆਂ ਸ਼ੈਲਰ ਦੇ ਵਿੱਚ ਆਪਾਂ ਲਾ ਸਕਦੇ ਹਾਂ। ਗੁਰਬਾਜ ਸਿੰਘ ਰਤੀਆ ਜਿਹੜੇ ਅਗਲੇ ਬੁਲਾਰੇ ਦੋ ਮਿੰਟ ਦੇ ਲਈ ਆਉਣਗੇ ਬਾਈ ਹੁਣੀ, ਤੇ ਸਮੇਂ ਦਾ ਖਿਆਲ ਬੁਲਾਰੇ ਖੁਦ ਰੱਖਣ, ਦੋ ਮਿੰਟ ਦੇ ਲਈ ਗੁਰਬਾਜ ਸਿੰਘ।
ਕਿਵੇਂ ਚੱਲਦਾ?
ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਾਂ ਪਹਿਲਾਂ ਫਤਿਹ ਅਰਜ਼ ਕਰੀਏ। ਬੋਲੇ ਸੋ ਨਿਹਾਲ। ਬਾਈ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਈ ਭਾਨਾ ਸਿੰਘ ਸਿੱਧੂ ਨੂੰ ਝੂਠੇ ਮੁਕੱਦਮੇ ਕੇਸਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ, ਜੇਲ੍ਹਾਂ 'ਚ ਬਹੁਤ ਧੱਕਾ ਹੋ ਰਿਹਾ ਹੈ। ਸੋ ਆਪਾਂ ਵੱਧ ਤੋਂ ਵੱਧ ਭਾਈ ਭਾਨਾ ਸਿੰਘ ਸਿੱਧੂ ਦਾ ਸਾਥ ਦਈਏ, ਉਹਨੂੰ ਮਤਲਬ ਉਹਦਾ ਵੱਧ ਤੋਂ ਵੱਧ ਆਪਾਂ ਸਾਥ ਦਈਏ, ਉਹਦੇ ਹੱਕ 'ਚ ਖੜੀਏ, ਉਹਦੇ ਹੱਕ 'ਚ ਆਪਾਂ ਆਵਾਜ਼ ਉਠਾਈਏ ਉਹਨੂੰ ਭਾਈ ਭਾਨਾ ਸਿੰਘ ਸਿੱਧੂ ਨੂੰ ਰਿਹਾ ਕਰਾਉਣ ਵਾਸਤੇ।
ਲੱਗ ਗਿਆ ਸੀ।
ਤੇ ਬਾਕੀ ਭਾਈ ਕੁਝ ਭਰਾ ਇਹੋ ਜਿਹੇ ਹੁੰਦੇ ਜਿਨ੍ਹਾਂ ਨੇ ਭਾਈ ਭਾਨਾ ਸਿੰਘ ਸਿੱਧੂ ਨੂੰ ਮਤਲਬ ਭਾਨਾ ਸਿੰਘ ਸਿੱਧੂ ਨਾਲ ਆਪਸੀ ਮਤਭੇਦ ਹੋ ਸਕਦੇ ਹੈਗੇ, ਸੋਚਦੇ ਦੇਖਦੇ ਕਮੈਂਟਾਂ 'ਚ ਆਪਾਂ ਭਾਈ ਭਾਨਾ ਸਿੰਘ ਸਿੱਧੂ ਦੇ ਖਿਲਾਫ ਉਹਨਾਂ ਵੱਲੋਂ ਨੌਜਵਾਨ ਗਲਤ ਬੋਲਦੇ ਆ। ਸੋ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਆਪਾਂ ਭਾਨਾ ਸਿੰਘ ਸਿੱਧੂ ਦੇ ਹੱਕ 'ਚ ਖੜੀਏ। ਸਰਕਾਰਾਂ ਆਪਣੀ ਨੌਜਵਾਨੀ ਦਾ ਘਾਣ ਕਰ ਰਹੀਆਂ ਨੇ, ਵੱਧ ਤੋਂ ਵੱਧ ਆਪਾਂ ਜਾਗਰੂਕ ਹੋਈਏ, ਸਰਕਾਰਾਂ ਦੇ ਖਿਲਾਫ ਆਪਾਂ ਆਪਣਾ ਆਵਾਜ਼ ਉਠਾਈਏ, ਭਾਈ ਸਿੱਧੂ ਦੇ ਆਪਾਂ ਹੱਕ 'ਚ ਖੜੀਏ, ਵੱਧ ਤੋਂ ਵੱਧ ਸਹਿਯੋਗ ਦਿਓ, ਜ਼ੋਰ ਲਾਈਏ ਆਪਾਂ ਭਾਈ ਭਾਨਾ ਸਿੰਘ ਸਿੱਧੂ ਨੂੰ ਰਿਹਾ ਕਰਾਉਣ ਲਈ।
ਕਿਵੇਂ ਚੱਲੀ ਜਾਂਦਾ? ਦੇਖ ਨਾ ਹੁਣ ਫਿਰ, ਨਵਾਂ ਚਲਾਇਆ ਸੀ, ਚੌਦਾਂ ਪੰਦਰਾਂ ਮਿੰਟਾਂ ਦਾ ਹੋ ਗਿਆ। ਘੱਟ ਤਾਂ ਬਹੁਤ ਜ਼ਿਆਦੇ ਆ। ਦੇਖੀ ਖੋਲ ਕੇ ਲੈ ਬਾਈ।
ਸਰਕਾਰਾਂ ਚਾਹੁੰਦੇ ਨੇ ਵੀ ਨੌਜਵਾਨੀ ਦਾ ਘਾਣ ਹੋਵੇ। ਪਹਿਲਾਂ ਆਪਣਾ ਭਾਈ ਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ, ਭਾਈ ਹੁਣ ਭਾਨਾ ਸਿੰਘ ਸਿੱਧੂ, ਇੱਕ ਇੱਕ ਕਰਕੇ ਵਾਰੀ ਵਾਰੀ ਨਾਲ ਸਾਰਿਆਂ ਨੂੰ ਜਿਹੜੇ ਵੀ ਪੰਜਾਬ ਦੀ ਆਵਾਜ਼ ਉਠਾਉਂਦੇ ਆ, ਸਾਰਿਆਂ ਨੂੰ ਵਾਰੀ ਵਾਰੀ ਨਾਲ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ ਵੀ ਕੋਈ ਵੀ ਪੰਜਾਬ ਦਾ ਨੌਜਵਾਨ ਪੰਜਾਬ ਦੇ ਲਈ ਆਵਾਜ਼ ਨਾ ਚੁੱਕ ਸਕੇ। ਸੋ ਆਪਾਂ ਦਬਣਾ ਨਹੀਂ ਵੀਰੋ, ਜਦੋਂ ਇੱਕ ਨੂੰ ਦੱਬਣਗੇ ਆਪਾਂ ਚਾਰ ਖੜੇ ਹੋਵਾਂਗੇ। ਸੋ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਾਂ ਸਾਥ ਦਈਏ ਭਾਨਾ ਸਿੰਘ ਸਿੱਧੂ ਦਾ। ਜਿਹੜੀਆਂ ਸੰਗਤਾਂ ਘਰੇ ਬੈਠੀਆਂ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਆਵਾਜ਼ ਉਠਾਈਏ, ਭਾਨਾ ਸਿੰਘ ਸਿੱਧੂ ਦੇ ਲਈ ਵੱਧ ਤੋਂ ਵੱਧ ਸਹਿਯੋਗ ਦਈਏ। ਬੋਲੇ ਸੋ ਨਿਹਾਲ।
ਜਿਵੇਂ ਮੈਂ ਪਹਿਲਾਂ ਕਿਹਾ ਜੀ, ਬਾਰ-ਬਾਰ ਬੇਨਤੀ ਕਰਦਾ ਚੰਗਾ ਨਹੀਂ ਲੱਗਦਾ। ਆ ਜਾਓ ਫਿਰ, ਬਾਰ-ਬਾਰ ਤੁਹਾਡੇ ਬਾਰੇ ਆ ਰਿਹਾ ਵੀ ਆਹ ਬਾਈ ਨਹੀਂ ਕਹਿੰਦੇ ਯਾਰ। ਆਓ ਪਿੱਛੇ ਵੀਰੇ ਬਹਿ ਜਾਓ, ਸਰਦਾਰ ਜੀ ਬਹਿ ਜਾਓ ਮਹਾਰਾਜ, ਅਜੇ ਆਪਾਂ ਨੂੰ ਬਹੁਤ ਸਮਾਂ ਲੱਗਣਾ ਹੈ। ਉਹ ਦੇਖੋ ਬਾਈ ਉੱਠ ਕੇ ਬੇਨਤੀ ਕਰਦਾ ਵੀ ਇੱਕ ਵਾਰੀ ਕਿਉਂ ਨਹੀਂ ਰਹੇ ਯਾਰ ਆਪਾਂ।
ਯਾਰ ਆਪਾਂ ਏਦਾਂ ਖੜ ਕੇ ਆਪਾਂ ਦਿਖਾ ਲਾਂਗੇ ਸਰਕਾਰ ਨੂੰ ਵੀ ਹਾਂ ਭਾਈ ਭਾਨਾ ਬੇਕਸੂਰ ਹੈ। ਜੇ ਤੁਸੀਂ ਉਹਦੇ ਹੱਕ 'ਚ ਬਹਿਣਾ ਹੀ ਨਹੀਂ, ਇੰਨੇ ਸੌ ਸੌ ਕਿਲੋਮੀਟਰ ਚੱਲ ਕੇ ਆਏ ਹੋ, ਕੀ ਫਾਇਦਾ? ਬਾਕੀ ਬਾਈ ਜਿਹੜੇ ਵੀ ਲੋਕ, ਜਿਹੜੇ ਵੀ ਵੀਰ, ਜਿਹੜੇ ਵੀ ਸੰਗਤ ਦੂਰ ਦਰਾਜੋਂ ਚੱਲ ਕੇ, ਅੰਮ੍ਰਿਤਸਰ ਸਾਹਿਬ ਤੋਂ ਵੀ ਚੱਲ ਕੇ ਆਏ ਨੇ, ਮੇਰੇ ਕੋਲ ਪਰਚੀ ਆਈ ਸੀ। ਅਸੀਂ ਕਿਸੇ ਦਾ ਪਰਸਨਲ ਤੌਰ ਤੇ ਧੰਨਵਾਦ ਨਹੀਂ ਕਰਨਾ। ਸਾਰੇ ਵੀਰਾਂ ਦਾ, ਉਹ ਟਰੈਕਟਰਾਂ ਰਾਹੀਂ, ਟਰਾਲੀਆਂ ਰਾਹੀਂ, ਟਰੱਕਾਂ ਰਾਹੀਂ, ਗੱਡੀਆਂ ਰਾਹੀਂ ਆਏ ਨੇ, ਸਾਰਿਆਂ ਦਾ ਇੱਕੋ ਵਾਰੀ ਧੰਨਵਾਦ ਹੈ।
ਹਾਂ,
ਤੇ ਆਪਾਂ ਬਹਿਣ ਦੀ ਜਿਹੜੀ ਕੋਸ਼ਿਸ਼ ਉਹ ਕਰੀਏ। ਕਾਲਾ ਸਿੰਘ ਘੜੋਲੀ ਦੋ ਮਿੰਟ ਵਾਸਤੇ ਅਗਲੇ ਬੁਲਾਰੇ ਆਉਣਗੇ।
ਚਿਹਰੇ ਤਾਂ ਹੁਣ ਇਹੀ ਦੇਖਣਗੇ ਇਹਦੇ।
ਉਸ ਤੋਂ ਬਾਅਦ ਮਨਪ੍ਰੀਤ ਸਿੰਘ ਗਰਚਾ ਲੁਧਿਆਣਾ ਤੋਂ ਆਏ ਨੇ, ਦੋ ਮਿੰਟ ਲਈ, ਤੇ ਪ੍ਰਗਟ ਸਿੰਘ।
ਕਿੰਨਾ ਕਿੰਨਾ ਕੁ ਚੱਲ ਗਿਆ?
ਮੈਂ ਕਾਲਾ ਸਿੰਘ ਘੜੋਲੀ
ਤਾਂ ਵੀ ਚੱਲ ਕਿੰਨਾ ਕੁ ਗਿਆ?
ਦੋ ਮਿੰਟ ਆਉਣਗੇ। ਬਾਈ ਮਾਰ ਕੇ ਜੈਕ ਬੰਦ ਕਰ ਲਈਏ ਆਪਾਂ ਟਰੈਕਟਰਾਂ ਤੇ ਬਹਿ ਜਾਈਏ। ਬਾਈ ਬਹਿ ਜਾਓ ਯਾਰ, ਬੇਨਤੀ ਹੈ ਯਾਰ, ਹੱਥ ਬੰਨ੍ਹੇ, ਬਹਿ ਜਾਓ ਯਾਰ।
ਠੀਕ ਆ, ਹੁਣ ਕਿਹੜਾ ਕੱਟ ਦਿੰਦੇ ਆ ਥੋੜਾ ਜਿਹਾ ਠਹਿਰ ਕੇ, ਫੋਨ ਡਾਊਨ ਹੋ ਗਿਆ।
ਹਜੇ ਸਟੇਜ ਸ਼ੁਰੂ ਹੋਈ ਹੈ, ਬੁਲਾਰੇ ਆਪਣੇ ਕੋਲ ਆਉਣੇ ਨੇ ਜੀ। ਹੁਣੇ ਹੀ ਮੈਨੂੰ ਭਾਨੇ ਬਾਈ ਨੇ ਦੱਸਿਆ ਕਿ ਸਾਡੇ ਕੋਲੇ ਅੱਜ ਜਿਹੜੇ ਟਾਟ ਆ, ਮੈਟ ਆ, ਇਹ ਘੱਟ ਗਏ, ਕਿਉਂਕਿ ਸਾਡੇ ਕੋਲੇ ਪੂਰੇ ਪ੍ਰਬੰਧ ਨਹੀਂ ਹੋ ਸਕੇ। ਇਸ ਪਾਸੇ ਮੈਟ ਨਹੀਂ ਹੈ, ਇਸ ਪਾਸੇ ਆ ਜਾਓ। ਦੇਖੋ ਉਹ ਬਾਈ ਹੁਣੀ ਪਿੱਛੇ ਬਹਿ ਗਏ, ਉਹ ਵਿੱਚ ਕਿੰਨੀ ਜਗ੍ਹਾ ਖਾਲੀ ਆ। ਆ ਜਾਓ, ਬਹਿ ਜਾਈਏ ਜੀ। ਮਨਪ੍ਰੀਤ ਸਿੰਘ ਗਰਚਾ ਆ ਜਾਓ ਬਾਈ ਜੀ, ਦੋ ਮਿੰਟ ਦੇ ਬੁਲਾਰੇ ਸਟੇਜ ਤੇ। ਪ੍ਰਗਟ ਸਿੰਘ ਅਤੇ ਕਾਲਾ ਸਿੰਘ ਘੜੋਲੀ ਆਓ ਜੀ, ਦੋ ਮਿੰਟ ਲਈ। ਜਿਹੜੇ ਵੀ ਬੁਲਾਰੇ ਨੇ ਆਉਣਾ, ਦੋ ਮਿੰਟ ਦਾ ਸਮਾਂ ਦਿੱਤਾ ਜਾਊਗਾ, ਕਿਉਂਕਿ ਸਾਡੇ ਕੋਲੇ ਇਸ ਤੋਂ ਬਾਅਦ ਜਿਹੜੇ ਮੁੱਖ ਬੁਲਾਰੇ ਨੇ ਉਹ ਪਹੁੰਚਣੇ ਸ਼ੁਰੂ ਹੋ ਜਾਣੇ ਨੇ। ਤੇ ਕੋਈ ਵੀ ਅਜਿਹੀ ਗੱਲ ਨਹੀਂ ਆਪਾਂ ਸਟੇਜ ਤੇ ਕਰਨੀ ਜਿਹੜੀ ਕਿਸੇ ਨੂੰ ਠੇਸ ਪਹੁੰਚਾਵੇ। ਹਰ ਇੱਕ ਦੀ ਆਪਣੀ ਵਿਚਾਰਧਾਰਾ ਹੋ ਸਕਦੀ ਹੈ। ਸੋ ਸਾਡਾ ਸਹਿਮਤ ਹੋਣਾ, ਅਸਹਿਮਤ ਹੋਣਾ ਇਹ ਸਾਡੇ ਤੇ ਹੈ, ਪਰ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਾਂਗੇ। ਜੇ ਤੁਸੀਂ ਉਹਦਾ ਨਹੀਂ ਸੁਣਨਾ ਚਾਹੁੰਦੇ ਜਾਂ ਤੁਹਾਨੂੰ ਗੱਲ ਵਧੀਆ ਨਹੀਂ ਲੱਗਦੀ ਤਾਂ ਆਰਾਮ ਨਾਲ ਬੈਠ ਕੇ ਸੁਣ ਸਕਦੇ ਹੋ, ਕੋਈ ਵਿਰੋਧ ਕਰ ਲਓ। ਪ੍ਰਗਟ ਸਿੰਘ ਜੀਵਾ, ਦੋ ਮਿੰਟ, ਦੋ ਮਿੰਟ ਆਓ ਜੀ। ਹਾਂਜੀ ਭਾਈ, ਇੱਕ ਮਿੰਟ ਭਾਈ। ਹੈਲੋ। ਇੱਕ ਬੇਨਤੀ ਹੈ ਜੀ, ਪਿੰਡ ਕੋਟਦੁਨਾ ਦੇ ਜਿਹੜੇ ਵਾਸੀ ਇੱਥੇ ਬੈਠੇ ਨੇ, ਸਾਡੇ ਜਿਹੜੇ ਕੀਤੇ ਹੋਏ ਪ੍ਰਬੰਧ ਘੱਟ ਗਏ ਨੇ, ਸੰਗਤ ਜ਼ਿਆਦਾ ਹੈ, ਇਸ ਲਈ ਤਰਪਾਲ ਹੋਵੇ। ਓਕੇ, ਟੈਂਟ ਵਾਲਾ ਵੀ ਜਾਮ 'ਚ ਫਸ ਗਿਆ। ਕਿਸੇ ਦੇ ਘਰੇ ਤਰਪਾਲਾਂ ਹੋਣ ਵੱਡੀਆਂ ਆਪਣੇ, ਲਿਆਓ ਯਾਰ, ਇਸ ਪਾਸੇ ਵਿਛਾਉਂਦੇ ਨੇ। ਜੋ ਵੀ ਹੈਗਾ ਆ ਜਾਓ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡਾਂ ਦੇ ਵਿੱਚੋਂ ਵੀ ਕੱਤ ਕੇ ਸੰਗਤ ਆ ਰਹੀ ਹੈ ਭਾਨਾ ਸਿੱਧੂ ਦੇ ਹੱਕ ਦੇ ਵਿੱਚ।
ਸੋਹਣਾ ਗਿਆ।
ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਹਨ, ਪਰ ਜਿਹੜਾ ਬੰਦਾ, ਮੈਂ ਖੀਵਾ ਕਲਾਂ ਤੋਂ ਬੋਲਦਾ ਜੀ, ਪਿੱਛੇ ਕਰੋਨਾ ਟਾਈਮ ਦੇ ਵਿੱਚ ਭਾਨਾ ਸਿੱਧੂ ਸਾਡੇ ਪਿੰਡ ਖੀਵਾ ਕਲਾਂ ਦੇ ਵਿੱਚ ਆਇਆ, ਉਹਨਾਂ ਨੇ ਮੇਰੇ ਨਾਲ ਕਨੈਕਟ ਕਰਿਆ, ਕਹਿੰਦੇ ਪਿੰਡ ਦੇ ਵਿੱਚ ਜੇ ਕੋਈ ਗਰੀਬ ਪਰਿਵਾਰ ਹੈ ਉਹ ਸਾਨੂੰ ਦੱਸ।
ਹੈਲੋ। ਕੱਟਿਆ ਯਾਰ। ਅੱਛਾ। ਹੈਲੋ। ਹੈਲੋ।
ਉਹ ਘੱਟ ਤੋਂ ਘੱਟ ਦਸ ਪੰਦਰਾਂ ਪਰਿਵਾਰਾਂ ਨੂੰ ਰਾਸ਼ਨ ਪਾਣੀ ਦੇ ਕੇ ਆਏ। ਘਰ ਵੀ ਆਇਆ ਸਾਡੇ ਉਹ। ਮੈਂ ਇਹ ਬੇਨਤੀ ਕਰਦਾ ਕਿ ਮੈਂ ਨਹੀਂ ਕਹਿ ਸਕਦਾ ਭਾਨਾ ਸਿੱਧੂ ਜਿਹੜੇ ਪਰਚੇ ਪਾਏ ਨੇ ਉਹ ਉਹ ਕੋਈ ਵੀ ਉਹਨਾਂ ਨੇ ਕ੍ਰਾਈਮ ਕਰਿਆ ਹੋਊਗਾ। ਮੈਂ ਇਹ ਕਹਿੰਦਾ ਸਰਕਾਰ ਨੂੰ ਵੀ ਇੱਕ ਇਹੋ ਜਿਹਾ ਬੰਦਾ ਜਿਹੜਾ ਹਰੇਕ ਦੀ ਬਾਂਹ ਫੜਦਾ ਹੈ, ਅੱਜ ਕਿੰਨੀਆਂ ਲੁੱਟਾਂ ਹੋ ਰਹੀਆਂ ਨੇ ਬਾਹਰ ਜਾਣ ਵਾਸਤੇ, ਲੱਖਾਂ ਰੁਪਏ ਲੋਕ ਲਾ ਕੇ ਜਿਹੜੇ ਏਜੰਟ ਨੇ ਉਹ ਗਮਨ ਕਰ ਰਹੇ ਹਨ, ਉਹਨਾਂ ਦੇ ਹੱਕ ਦੇ ਵਿੱਚ ਆ ਕੇ ਰੋਜ਼ ਦੇਖਦੇ ਆਪਾਂ ਜਿਹੜਾ ਬੰਦਾ ਬੋਲਦਾ ਹੈ ਉਹ ਇੱਕ ਅੱਧਾ ਕੰਮ ਤਾਂ ਹੋ ਹੀ ਜਾਂਦਾ, ਚਲੋ ਬੋਲਣ ਲਈ ਹੋ ਗਿਆ, ਕੁਝ ਹੋ ਗਿਆ।
ਹਾਂ, ਕੋਈ ਨੀ, ਉਹਦਾ ਮੈਂ ਮੈਕ ਲਾਤਾ ਹੁਣ। ਕੋਈ ਗੱਲ ਨਹੀਂ। ਫਿਰ ਐਂ ਤਾਂ ਸਾਰੇ ਹੀ ਪੁੱਛਦੇ ਆ, ਦੂਜੇ ਪੱਤਰਕਾਰ ਵੀ ਪੁੱਛਦੇ ਆ ਵੀ ਚੱਲ ਪਿਆ, ਸਹੀ ਚੱਲੀ ਜਾਂਦਾ।
ਪਰ ਅੱਜ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਦਾ ਆਪਣਾ ਏਰੀਆ ਵੀ ਤਕਰੀਬਨ ਆਪਣੇ ਨਾਲ ਹੀ ਲੱਗਦਾ ਹੈ, ਉਹਨਾਂ ਨੂੰ ਇੰਨੀਆਂ ਗੱਲਾਂ, ਇੰਨੀ ਛੋਟੀਆਂ ਗੱਲਾਂ, ਦੇਖੋ ਇੱਕ ਮੁੱਖ ਮੰਤਰੀ ਆ, ਤੂੰ ਰਾਜਾ ਪੰਜਾਬ ਦਾ, ਤੈਨੂੰ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਵੀ ਇੱਕ ਪਰਚਾ ਪਾਤਾ, ਜਦੋਂ ਜ਼ਮਾਨਤ ਹੋ ਗਈ ਦੂਜਾ ਪਰਚਾ ਨਾਲ ਦੀ ਨਾਲ ਪਾਤਾ, ਜੋ ਜ਼ਮਾਨਤ ਹੋ ਗਈ ਤੀਜਾ ਪਰਚਾ ਨਾਲ ਦੀ ਨਾਲ ਪਾਤਾ। ਮੈਂ ਇਹ ਕਹਿੰਦਾ ਵੀ ਅੱਜ ਸਮਾਂ ਦੇਖੋ ਇਹਨਾਂ ਦੇ ਹੱਕ 'ਚ ਆਇਆ ਸੀ, ਬਵੰਜਾ ਐਮ ਐਲ ਏ ਬਣ ਕੇ ਇੱਕ ਮੁੱਖ ਮੰਤਰੀ ਸਰਕਾਰ ਬਣਾਈ ਹੈ, ਪਰ ਹੁਣ ਇਹ ਲੱਗਦਾ ਹੈ ਵੀ ਸਮਾਂ ਉਲਟ ਗਿਆ। ਮੈਂ ਵਿੱਚ ਦੇਖਦਾ ਵੀ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਆ ਰਹੇ ਹਨ। ਕਿਉਂ ਆ ਰਹੇ ਹਨ? ਉਹ ਇਹਨਾਂ ਦੇ ਨੀਤੀਆਂ ਤੋਂ ਹੁਣ ਅੱਕ ਚੁੱਕੇ ਹਨ। ਮੈਂ ਬੇਨਤੀ ਕਰਦਾ, ਖੀਵਾ ਕਲਾਂ ਤੋਂ ਆਇਆ ਮੈਂ, ਪੀਰਾਂ ਕੱਤ ਕੇ ਲੋਕ ਆ ਰਹੇ ਹਨ। ਮੇਰੀ ਬੇਨਤੀ ਹੈ ਵੀ ਇਸ ਲਹਿਰ ਨੂੰ ਆਪਾਂ ਵੱਧ ਤੋਂ ਵੱਧ ਗਾਹਾਂ ਕਰੀ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦੋ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪ੍ਰੀਤ ਸਿੰਘ ਕਾਲਾਬੂਲਾ, ਸੁਖਦੇਵ ਸਿੰਘ, ਡਾਕਟਰ ਪ੍ਰਗਟ ਸਿੰਘ, ਹਰਪ੍ਰੀਤ ਸਿੰਘ ਮੁੱਖ ਸਾਹਿਬ, ਦੋ ਦੋ ਮਿੰਟ ਲਈ ਹੋਣਗੇ ਬੁਲਾਰੇ, ਦੋ ਦੋ ਮਿੰਟ ਲਈ ਇਹ ਤੁਹਾਡੇ ਨਾਲ ਕਰਨਗੇ ਵਿਚਾਰ ਸਾਂਝੇ। ਉਸ ਤੋਂ ਪਹਿਲਾਂ ਫੇਰ ਉਹੀ ਬੇਨਤੀ, ਆਹ ਦੇਖ ਲਓ ਸਾਰੇ ਖੜੇ, ਸਾਰੇ ਬਹਿ ਜਾਓ। ਆਪਣੇ ਕੋਲ ਰਫਤਾਰ ਰਾਏ ਵੀ ਆ ਗਿਆ, ਫਿਰ ਮੈਂ ਇਹਨੂੰ ਸਟੇਜ ਤੇ ਇਹਨੂੰ ਸਮਾਂ ਦਵਾਂਗਾ ਰਫਤਾਰ ਨੂੰ। ਬਹਿ ਜਾਓ ਭਾਈ ਸਾਰੇ ਜੀ। ਬਾਈ ਗੁਰਪ੍ਰੀਤ ਸਿੰਘ ਕਾਲਾਬੂਲਾ, ਦਰਬਾਰੇ ਖਾਲਸਾ, ਦੋ ਮਿੰਟ ਲਈ ਜੀ।
ਵੀਰ ਭਾਨੇ ਸਿੱਧੂ ਦੇ ਹੱਕ ਵਿੱਚ ਪਹੁੰਚੇ ਨੌਜਵਾਨ ਵੀਰੋ, ਹਰੀ ਸਿੰਘ ਨਲੂਏ ਦੇ ਵਾਰਸੋ, ਆਵਾਜ਼ ਉੱਚੀ ਆਵੇ। ਜਦੋਂ ਫਤਿਹ ਦੀ ਆਵਾਜ਼ ਬੁਲਾਉਣੇ ਆ ਨਾ, ਢਿੱਲੀ ਜਿਹੀ ਆਵਾਜ਼ ਆਉਂਦੀ ਹੈ। ਜਿਹਦੀ ਜ਼ਬਾਨ 'ਚ ਫਤਿਹ ਆਉਂਦੀ, ਜਹਾਨ 'ਚ ਫਤਿਹ ਹੁੰਦੀ ਹੈ। ਪਤਾ ਲੱਗੇ ਸਰਕਾਰ ਨੂੰ ਇਹ ਹਰੀ ਸਿੰਘ ਨਲੂਏ ਦੇ ਵਾਰਸ ਨੇ, ਆਵਾਜ਼ ਉੱਚੀ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭਾਨਾ ਸਿੱਧੂ ਦੇ ਹੱਕ ਵਿੱਚ ਪਹੁੰਚੇ ਹੋ। ਇਹ ਜ਼ਾਲਮ ਸਰਕਾਰਾਂ ਜਿਹੜੀਆਂ ਕਦੇ ਵੀ ਹੱਕ ਸੱਚ ਨੂੰ ਉੱਠਣ ਨਹੀਂ ਦਿੰਦੀਆਂ, ਲੰਬੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ। ਭਾਨੇ ਸਿੱਧੂ ਬਾਰੇ ਤੁਸੀਂ ਵੱਖ-ਵੱਖ ਬੁਲਾਰਿਆਂ ਤੋਂ ਸੁਣ ਲਿਆ ਕੀ ਉਹਦੀਆਂ ਪ੍ਰਾਪਤੀਆਂ ਨੇ ਸਮਾਜ ਨੂੰ, ਪਰ ਮੈਂ ਦੱਸਣਾ ਚਾਹੁੰਦਾ ਇਹ ਸਰਕਾਰ ਨੂੰ, ਇਹ ਵਾਰਸ ਨੇ ਹਰੀ ਸਿੰਘ ਨਲੂਏ ਦੇ, ਜਿਹਨੇ ਅਫਗਾਨ ਵਿੱਚ ਧਾਕ ਜਮਾਈ ਹੈ। ਜਿਹੜੀਆਂ ਅਫਗਾਨਾਂ ਦੀਆਂ ਬੱਚੀਆਂ ਆਪਣੇ ਬੱਚਿਆਂ ਨੂੰ ਸੁਣਾਉਂਦੀਆਂ ਰਹੀਆਂ ਨੇ, ਕੀ ਕਹਿੰਦੇ? ਚੁੱਪ ਸਹਿ ਹਰੀਆਂ ਰੰਗ ਨੇ ਵੇ ਪੁੱਤ, ਚੁੱਪ ਕਰਕੇ ਸੌਂ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ। ਇਹ ਵਾਰਸ ਨੇ ਉਹਨਾਂ ਦੇ ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਹੱਥ ਖੜੇ ਕਰਾਏ।
ਸੌਰੀ, ਮਾਫ ਕਰਿਓ, ਰੋਕਣਾ ਪਿਆ। ਇਹ ਜਗ੍ਹਾ ਬੀਬੀਆਂ ਵਾਸਤੇ ਹੈ ਜੀ। ਬਾਈ ਸਾਰੇ ਵੀਰ ਉਧਰਲੇ ਪਾਸੇ ਪਿੱਛੇ ਬੀਬੀਆਂ ਮਗਰ ਖੜੀਆਂ ਨੇ, ਆਹ ਨਾ ਕੰਮ ਕਰੋ ਵੀਰੇ, ਇੱਧਰੋਂ ਸਾਰੇ ਆਪਾਂ ਇੱਧਰ ਆਓ।